ਸੋ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਨੂੰ ਲਗਾਤਾਰ ਢਾਇਆ ਜਾ ਰਿਹਾ ਵਾ। ਉਸ ਦੇ ਇਲਾਵਾ ਗੁਰਦਾਸਪੁਰ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਦੇ ਵਿੱਚ ਵੀ ਕਾਫੀ ਤੇਜ਼ੀ ਦੇਖਣ ਨੂੰ ਮਿਲ ਰਹੀ ਆ। ਜੇਕਰ ਗੱਲ ਕਰੀਏ ਤਾਂ ਅੱਜ ਹੀ ਚੇਅਰਮੈਨ ਰਮਨ ਬਹਿਲ ਜੀ ਵੱਲੋਂ ਜਿਹੜਾ ਵਾ 2 ਕਰੋੜ 15 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਨਰਸਿੰਗ ਵਾਲੇ ਵਿਦਿਆਰਥੀਆਂ ਦੇ ਲਈ ਹੋਸਟਲ ਜਿਹੜਾ ਵਾ ਉਸ ਦਾ ਦੁਬਾਰਾ ਨਿਰਮਾਣ ਜਿਹੜਾ ਵਾ ਕਾਰਜ ਸ਼ੁਰੂ ਕਰਵਾਇਆ ਗਿਆ। ਤਮਾਮ ਇਹਨਾਂ ਗੱਲਾਂ ਦੇ ਉੱਤੇ ਅਸੀਂ ਚੇਅਰਮੈਨ ਰਮਨ ਬਹਿਲ ਜੀ ਨਾਲ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਦਾਸਪੁਰ ਖਾਸ ਤੌਰ ਤੇ ਸ਼ਹਿਰ ਔਰ ਹਲਕੇ ਦੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਕੀ ਕੁਝ ਸਹੂਲਤਾਂ ਮਿਲਣ ਜਾ ਰਹੀਆਂ। ਸਰ, ਸਭ ਤੋਂ ਪਹਿਲਾਂ ਜਿਹੜੀ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਯੁੱਧ ਨਸ਼ੇ ਵਿਰੁੱਧ, ਉਹਦੇ ਬਾਰੇ ਦੱਸ ਦਿਓ ਜੀ।
ਦੇਖੋ, ਇਹ ਜਿਹੜੀ ਨਸ਼ਿਆਂ ਦੀ ਇੱਲਤ ਆ, ਜੀ, ਇਹ ਹਰ ਘਰ ਦੇ ਵਿੱਚ ਤੰਗ ਕਰ ਰਹੀ ਆ ਔਰ ਖਾਸ ਕਰ ਜਿਹੜੀਆਂ ਮਾਵਾਂ ਨੇ, ਉਹ ਜ਼ਿਆਦਾ ਪੀੜਤ ਹੈਗੀਆਂ ਨੇ। ਬਿਲਕੁਲ ਜੀ। ਸੋ ਦਿਨ ਬ ਦਿਨ ਲੋਕਾਂ ਦੀ ਆਮ ਰਾਏ ਵੀ ਇਹ ਸੀ ਕਿ ਇਹ ਇੱਲਤ ਤੋਂ ਛੁਟਕਾਰਾ ਮਿਲਣਾ ਚਾਹੀਦਾ। ਬਿਲਕੁਲ। ਔਰ ਭਗਵੰਤ ਮਾਨ ਜੀ ਦੀ ਸਰਕਾਰ ਜਦੋਂ 2022 ਚ ਬਣੀ, ਜੀ, ਉਦੋਂ ਤੋਂ ਹੀ ਉਪਰਾਲੇ ਜਿਹੜੇ ਨੇ ਨਸ਼ਿਆਂ ਦੇ ਵਿਰੁੱਧ ਜਿਹੜੇ ਨੇ ਉਪਰਾਸ ਜਿਹੜੇ ਨੇ, ਜੀ, ਉਹ ਸ਼ੁਰੂ ਕੀਤੇ ਗਏ। ਪਰ ਹੁਣ ਆ ਕੇ ਇੱਕ ਨਿਰਣਾਇਕ ਲੜਾਈ ਜਿਹੜੀ ਆ, ਜੀ, ਜਿਹਨੂੰ ਫੈਸਲਾ ਕੁਨ ਲੜਾਈ ਕਹਿੰਦੇ ਆ, ਯੁੱਧ ਨਸ਼ਿਆਂ ਦੇ ਵਿਰੁੱਧ, ਜੀ, ਉਹ ਅੱਜ ਆਰੰਭਿਆ ਔਰ ਉਹਦੇ ਵਿੱਚ ਬਹੁਤ ਤੇਜ਼ੀ ਦੇ ਨਾਲ, ਬਿਲਕੁਲ, ਜਿਹੜਾ ਇੱਕ ਸਪਲਾਈ ਲਾਈਨ ਆ, ਜੀ ਸਰ, ਔਰ ਡਿਮਾਂਡ ਲਾਈਨ, ਜੀ, ਉਹਨਾਂ ਨੂੰ ਤੋੜਨ ਦੀ ਗੱਲ ਜਿਹੜੀ ਆ ਪ੍ਰਯਾਸ ਕੀਤਾ ਜਾ ਰਿਹਾ।
ਜੀ ਸਰ।
ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਗੱਲ ਸਪਸ਼ਟ ਕਰਤੀ ਹੈ ਵੀ ਜਿਹੜੇ ਤੇ ਤਸਕਰ ਨੇ, ਸਮਗਲਰਸ ਨੇ, ਜਿਹੜੇ ਬਾਹਰੋਂ ਲਿਆ ਕੇ ਇਹ ਨਸ਼ਾ ਵੇਚਦੇ ਨੇ, ਜੀ ਸਰ, ਉਹਨਾਂ ਨੂੰ ਕਿਹਾ ਵੀ ਜਾਂ ਤੇ ਕੰਮ ਬੰਦ ਕਰ ਦਿਓ, ਨਹੀਂ ਤੇ ਤੁਹਾਡੀ ਜਗ੍ਹਾ ਜਿਹੜੀ ਆ, ਜੀ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਊਗੀ। ਬਿਲਕੁਲ। ਦੂਸਰੇ ਤੌਰ ਤੇ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ ਇਸ ਇੱਲਤ ਦੇ ਵਿੱਚ ਫਸ ਗਏ ਨੇ, ਉਹਨਾਂ ਨੂੰ ਉੱਥੋਂ ਵੀਨ ਆਊਟ ਕਰਨ ਵਾਸਤੇ, ਬਿਲਕੁਲ, ਓਟ ਸੈਂਟਰ ਜਿਹੜੇ ਨੇ, ਜੀ, ਉਹਨਾਂ ਨੂੰ ਹੋਰ ਐਕਟਿਵਾਈਜ਼ ਤੇ ਸਟਰੈਂਥਨ ਕੀਤਾ ਗਿਆ।
ਜੀ ਸਰ।
ਜੀ। ਉਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਨੇ, ਜੀ, ਉਹ ਖੋਲ੍ਹੇ ਜਾ ਰਹੇ ਨੇ। ਜੀ। ਜਿਹੜੀ ਜਿਮਸ ਨੇ, ਗੇਮਸ ਨੇ, ਉਹ ਲਾਈਆਂ ਜਾ ਰਹੀਆਂ ਨੇ, ਬਿਲਕੁਲ ਜੀ। ਤਾਂ ਕਿ ਉਹਨਾਂ ਬੱਚਿਆਂ ਦੀ ਐਨਰਜੀ ਇਸ ਪਾਸੇ ਲਾਈ ਜਾਵੇ ਔਰ ਉਹਨਾਂ ਨੂੰ ਉਸ ਇੱਲਤ ਤੋਂ ਬਾਹਰ ਕੱਢਿਆ ਜਾਵੇ। ਜੀ, ਜੀ। ਸੋ ਸਰਕਾਰ ਦੀ ਕੋਸ਼ਿਸ਼ ਇਹ ਆ ਕਿ ਜਿਹੜੇ ਨੌਜਵਾਨ ਇਸ ਨਸ਼ੇ ਦਾ ਸੇਵਨ ਕਰ ਰਹੇ ਨੇ, ਉਹਨਾਂ ਨੂੰ ਇਸ ਇੱਲਤ ਤੋਂ ਹਟਾਈਏ ਤੇ ਜਿਹੜੇ ਵੇਚ ਰਹੇ ਨੇ, ਉਹਨਾਂ ਦੀ ਕਮਰ ਤੋੜੀ ਜਾਏ। ਬਿਲਕੁਲ ਜੀ। ਤੇ ਜਿਸ ਵਕਤ ਡਿਮਾਂਡ ਘਟ ਜੂਗੀ, ਸਪਲਾਈ ਨਹੀਂ ਹੋਊਗੀ, ਤੇ ਇਹ ਜਿਹੜੇ ਨਸ਼ਿਆਂ ਦੇ ਉੱਪਰ ਕਾਬੂ ਪੈ ਜੂਗਾ। ਇਹਦੇ ਵਿੱਚ ਸਰਕਾਰ ਕੋਈ ਇੰਟਰਫੇਰੈਂਸ ਕਿਸੇ ਦੀ ਬਰਦਾਸ਼ਤ ਨਹੀਂ ਕਰ ਰਹੀ, ਬਿਲਕੁਲ ਜੀ। ਕੋਈ ਦਖਲ ਨਹੀਂ। ਜੀ। ਉਹਨਾਂ ਦੀ ਇੱਕੋ ਹੀ ਗੱਲ ਆ ਵੀ ਜਿਹੜਾ ਗੁਨਾਹਗਾਰ ਆ, ਉਹਨੂੰ ਬਖਸ਼ਿਆ ਨਾ ਜਾਵੇ।
ਬਿਲਕੁਲ, ਬਿਲਕੁਲ।
ਔਰ ਦੂਸਰੀ ਮੇਰੀ ਬੇਨਤੀ ਇਹ ਆ, ਜੀ ਸਰ, ਕਿ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਇਹ ਆ ਕਿ ਆਪਾਂ ਇੱਕ ਆਮ ਰਾਏ ਬਣਾਈਏ ਇਹਦੇ ਖਿਲਾਫ। ਔਰ ਜਦੋਂ ਲੋਕ ਆਪ ਇਨਫੋਰਮੇਸ਼ਨ ਦੇਣ ਲੱਗ ਪੈਣਗੇ, ਆਪ ਉਸ ਤਸਕਰਾਂ ਦੇ ਖਿਲਾਫ ਜਾਂ ਜਿਹੜੇ ਨਸ਼ੇ ਇਸਤੇਮਾਲ ਕਰ ਰਹੇ ਨੇ ਉਹਨਾਂ ਦੇ ਖਿਲਾਫ ਦੇਣਗੇ, ਤੇ ਇੱਕ ਆਮ ਰਾਏ ਬਣ ਜੂਗੀ। ਔਰ ਜਿਸ ਵਕਤ ਇੱਕ ਆਮ ਰਾਏ ਬਣ ਜਾਵੇ ਤੇ ਜਿਹੜੀ ਕੋਈ ਬੁਰਾਈ ਆ, ਫਿਰ ਉਹਦਾ ਖਾਤਮਾ ਜਿਹੜਾ ਉਹ ਜਲਦੀ ਹੋ ਜਾਂਦਾ।
ਸਰ, ਨਸ਼ੇ ਦੇ ਮੁੱਦੇ ਇਲਾਵਾ ਜੇਕਰ ਗੱਲ ਕਰੀਏ ਤਾਂ ਅੱਜ ਹੀ ਤੁਹਾਡੇ ਵੱਲੋਂ 2 ਕਰੋੜ 15 ਲੱਖ ਰੁਪਏ ਦੀ, 2 ਕਰੋੜ 17 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਜਿਹੜਾ ਵਾ ਉਹ ਨਰਸਿੰਗ ਕਰ ਰਹੇ ਬੱਚਿਆਂ ਦੇ ਲਈ ਹੋਸਟਲ ਦੇ ਨਿਰਮਾਣ ਦਾ ਜਿਹੜਾ ਵਾ ਕਾਰਜ ਸ਼ੁਰੂ ਕੀਤਾ ਗਿਆ। ਸਰ, ਹੋਰ ਕੀ ਕੁਝ ਡਿਵੈਲਪਮੈਂਟਸ ਹੋ ਰਹੀਆਂ, ਵਿਕਾਸ ਬਾਰੇ ਥੋੜਾ ਦੱਸੋ ਜੀ।
ਮੈਂ ਬੜਾ ਹੈਰਾਨ ਆ ਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਜੇਐਨਐਮ ਹੋਸਟਲ ਦੀ।
ਹਾਂਜੀ ਸਰ।
ਦੇਖੋ, ਜਿਹੜੀਆਂ ਸਾਡੀਆਂ ਬੇਟੀਆਂ ਨੇ, ਬੱਚੀਆਂ ਨੇ, ਬਿਲਕੁਲ, ਉਹ ਸਾਡਾ ਇੱਕ ਸਰਮਾਇਆ। ਜੀ। ਔਰ ਉਹਨਾਂ ਬੱਚਿਆਂ ਨੇ ਅੱਗੇ ਵੱਧ ਕੇ ਵੱਡੇ ਪਰਿਵਾਰ ਬਣਾਉਣੇ ਨੇ, ਬਿਲਕੁਲ, ਅੱਗੋਂ ਸ੍ਰਿਸ਼ਟੀ ਨੂੰ ਚਾਲੂ ਰੱਖਣਾ।
ਜੀ, ਜੀ।
ਸੋ ਜਿੰਨਾ ਚਿਰ ਤੱਕ ਉਹ ਬੱਚਿਆਂ ਲਈ ਆਪਾਂ ਅੱਛਾ ਐਨਵਾਇਰਮੈਂਟ ਪੈਦਾ ਨਹੀਂ ਕਰਦੇ, ਬਿਲਕੁਲ, ਓਨਾ ਚਿਰ ਤੱਕ ਉਹਨਾਂ ਬੱਚਿਆਂ ਦੀ ਗਰੋਥ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਜੂਗੀ। ਜੀ। ਅੱਜ ਮੈਨੂੰ ਬੜੇ ਅਫਸੋਸ ਨਾਲ ਦੱਸਣਾ ਪੈਂਦਾ ਕਿ ਜੇਐਨਐਮ ਹੋਸਟਲ ਗੁਰਦਾਸਪੁਰ ਸਿਵਲ ਹਸਪੀਟਲ ਜਿਹੜਾ ਬੱਬਰੀ ਦੇ ਵਿੱਚ ਸਥਿਤ ਆ, ਉਹ 2014 ਦੇ ਵਿੱਚ ਉਹਨੂੰ ਬਣਨ ਦਾ ਕੰਮ ਸ਼ੁਰੂ ਕੀਤਾ ਸੀ।
ਹਾਂ, ਬਿਲਕੁਲ।
ਪਰ ਅਫਸੋਸ ਇਹ ਆ ਕਿ 2014 ਤੇ ਅੱਜ 25, 11 ਸਾਲ।
ਜੀ ਸਰ।
ਔਰ ਤੁਸੀਂ ਹੈਰਾਨ ਹੋਵੋਗੇ ਵੀ 3 ਸਾਲ ਦਾ ਉਹ ਕੋਰਸ ਆ, ਬਿਲਕੁਲ, ਤੇ 11 ਸਾਲਾਂ 'ਚ ਦੇਖ ਲਓ ਕਿੰਨੇ ਬੈਚ ਜਿਹੜੇ ਨਿਕਲਣੇ ਸੀਗੇ, ਉਹ ਨਿਕਲ ਗਏ।
ਜੀ ਸਰ।
ਔਰ ਬੱਚੇ ਗੁਰਦਾਸਪੁਰ ਏਰੀਏ 'ਚੋਂ ਵੀ ਨੇ, ਬੱਚੇ ਪੰਜਾਬ ਦੇ ਦੂਸਰੇ ਜ਼ਿਲ੍ਹਿਆਂ 'ਚੋਂ ਵੀ ਨੇ। ਜੀ। ਔਰ ਜਦੋਂ ਮਾਂ-ਬਾਪ ਆਪਣੀਆਂ ਬੇਟੀਆਂ ਨੂੰ ਪਲੱਸ 2 ਤੋਂ ਬਾਅਦ ਭੇਜਦੇ ਨੇ, ਜੀ ਸਰ, ਉਹਨਾਂ ਨੂੰ ਪੜ੍ਹਾਈ ਤੋਂ ਜ਼ਿਆਦਾ ਉਹਨਾਂ ਦੇ ਸਾਂਭ ਸੰਭਾਲ ਦੀ, ਉਹਨਾਂ ਦੀ ਸਿਕਿਉਰਿਟੀ ਦੀ, ਬਿਲਕੁਲ, ਚੰਗੇ ਐਨਵਾਇਰਮੈਂਟ ਦੀ ਫਿਕਰ ਜ਼ਿਆਦਾ ਹੁੰਦੀ ਆ।
ਜੀ ਸਰ।
ਪਰ ਅਫਸੋਸ ਨਾਲ ਕਹਿਣਾ ਪੈਂਦਾ ਵੀ 5 ਸਾਲ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ, ਪਰ ਉਹ ਜੀਐਨਐਮ ਹੋਸਟਲ ਨਹੀਂ ਬਣਿਆ।
ਨਹੀਂ ਬਣਿਆ।
ਅੱਜ ਜਿਸ ਵਕਤ ਭਗਵੰਤ ਮਾਨ ਜੀ ਦੀ ਸਰਕਾਰ ਆਈ, ਉਹਨਾਂ ਨੇ, ਅੱਜ ਮੈਂ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਦਾ, ਜਿਨ੍ਹਾਂ ਨੇ ਮੇਰੀ ਉਸ ਬੇਨਤੀ ਨੂੰ ਸਵੀਕਾਰ ਕਰਦੇ ਹੋਏ 2 ਕਰੋੜ 17 ਲੱਖ ਰੁਪਈਆ ਸੈਂਕਸ਼ਨ ਕਰਕੇ ਭੇਜਤਾ।
ਜੀ ਸਰ।
ਔਰ ਇਹਦਾ ਗਰਾਊਂਡ ਫਲੋਰ ਜਿਹੜਾ ਹੋਸਟਲ ਦਾ ਤਿਆਰ ਹੋਣਾ ਸ਼ੁਰੂ ਹੋ ਗਿਆ। ਜੀ। ਦਸੰਬਰ ਇਸੇ ਸਾਲ ਦੇ ਵਿੱਚ ਉਹ ਕੰਪਲੀਟ ਹੋਊਗਾ। ਬਿਲਕੁਲ ਜੀ। ਇਹਦੇ ਵਿੱਚ 64 ਬੱਚਿਆਂ ਦੇ ਰਹਿਣ ਦਾ ਇੰਤਜ਼ਾਮ ਹੋਊਗਾ। ਜੀ। 26 ਕਮਰੇ ਹੋਣਗੇ, ਉਹਦੇ ਵਿੱਚ ਮੈਸ ਹੋਊਗੀ, ਉਹਦੇ ਵਿੱਚ ਗੇਮਸ ਲਈ ਕਮਰੇ ਹੋਣਗੇ, ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ ਔਰ ਕੈਂਟੀਨ ਵਗੈਰਾ ਹੋਣਗੀਆਂ। ਔਰ ਜਿਹੜੇ ਬਾਹਰ ਰਸਤਾ ਹੁੰਦਾ, ਉਹ ਵਧੀਆ ਪੱਕਾ ਕੀਤਾ ਜਾਊਗਾ। ਇਸ ਤੋਂ ਇਲਾਵਾ ਬੱਚਿਆਂ ਦੀ ਖੇਡਣ ਵਾਸਤੇ ਵਾਲੀਬਾਲ ਔਰ ਬੈਡਮਿੰਟਨ ਦੀ ਕੋਰਟਸ ਹੋਣਗੇ।
ਬਿਲਕੁਲ ਜੀ, ਬਿਲਕੁਲ।
ਜੀ। ਸੋ ਕਹਿਣ ਤੋਂ ਭਾਵ ਵੀ ਜਿਹੜੀਆਂ ਬੱਚੀਆਂ ਹਸਪੀਟਲ ਪੜ੍ਹਨ ਆਉਂਦੀਆਂ ਸੀਗੀਆਂ ਔਰ ਬਾਹਰ ਪੀਜੀ 'ਚ ਰਹਿੰਦੀਆਂ ਸੀਗੀਆਂ, ਕਿੰਨਾ ਸਮਾਂ ਉਹਨਾਂ ਦਾ ਖਰਾਬ ਹੁੰਦਾ ਸੀਗਾ। ਹੁਣ ਹੋਸਟਲ 'ਚ ਰਹਿ ਕੇ ਹੀ ਫਟਾਫਟ ਆਪਣੀ ਡਿਊਟੀ ਤੇ ਵੀ ਆ ਜਾਣਗੀਆਂ, ਕੰਮ ਵੀ ਕਰ ਲੈਣਗੀਆਂ ਔਰ ਬੱਚੀਆਂ ਉਸ ਹੋਸਟਲ ਦੇ ਵਿੱਚ ਸਿਕਿਉਰ ਰਹਿਣਗੀਆਂ। ਜਦੋਂ ਬੱਚੀਆਂ ਇਕੱਠੀਆਂ ਰਹਿੰਦੀਆਂ ਨੇ, ਇੱਕ ਦੂਸਰੇ ਦੇ ਨਾਲ ਮਾਹੌਲ ਚੰਗਾ ਬਣਦਾ, ਸਦਭਾਵਨਾ, ਪਿਆਰ ਔਰ ਆਪਸੀ ਭਾਈਚਾਰਾ ਜਿਹੜਾ ਉਹ ਚੰਗਾ ਹੁੰਦਾ ਔਰ ਇੱਕ ਦੂਸਰੇ ਨਾਲ ਰਹਿਣ ਨਾਲ, ਇੱਕ ਦੂਸਰੇ ਦੇ ਨਾਲ ਬਰਦਾਸ਼ਤ ਕਰਨ ਦੀ ਜਿਹੜੀ ਵਾਧਾ, ਉਹ ਵਧਦਾ।
ਚੰਗਾ ਮਾਹੌਲ ਬਣਦਾ ਜੀ।
ਜੀ, ਜੀ। ਸੋ ਇਹ ਹੋਸਟਲ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਜਿਹੜਾ ਪੰਜਾਬ ਦੇ ਵਿੱਚ ਇੱਕ ਬਦਲਾਵ ਆਇਆ, ਉਹਦਾ ਨਤੀਜਾ ਅੱਜ ਗੁਰਦਾਸਪੁਰ ਦੇ ਸਾਹਮਣੇ ਆ। ਔਰ ਅੱਜ ਬੱਚਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਸੀਗੀ ਔਰ ਉਹ ਮਹਿਸੂਸ ਕਰ ਰਹੇ ਸਨ ਕਿ ਭਗਵੰਤ ਮਾਨ ਜੀ ਨੇ ਕਿੰਨਾ ਵਧੀਆ ਤੋਹਫਾ ਉਹਨਾਂ ਬੱਚਿਆਂ ਨੂੰ ਦਿੱਤਾ, ਜੋ ਬਿਲਕੁਲ ਕਾਬਲੇ ਤਾਰੀਫ ਹੈ।
ਬਹਿਲ ਸਾਹਿਬ, ਮੇਰਾ ਲਾਸਟ ਸਵਾਲ ਆ, ਸ਼ਾਰਟ ਵਿੱਚ ਦੱਸ ਦਿਓ ਕਿ ਗੁਰਦਾਸਪੁਰ ਓਵਰਆਲ ਸ਼ਹਿਰ ਤੇ ਪਿੰਡਾਂ ਦੇ ਲਈ ਕਿੱਦਾਂ ਦੇ ਵਿਕਾਸ ਕਾਰਜ ਜਿਹੜੇ ਆਉਣ ਵਾਲੇ ਟਾਈਮ 'ਚ ਹੋਣ ਜਾ ਰਹੇ ਆ ਜੀ?
ਗੁਰਦਾਸਪੁਰ ਦੇ ਵਿੱਚ ਉਹ ਪ੍ਰੋਜੈਕਟਸ ਆਏ ਨੇ ਜਿੱਥੇ ਜਿੱਥੇ ਲੋਕਾਂ ਨੂੰ ਲੋੜ ਸੀ। ਤੁਹਾਡੇ ਸਾਹਮਣੇ ਗੁਰਦਾਸਪੁਰ ਦੇ ਬਾਹਰ-ਬਾਹਰ ਇੱਕ ਨਵੀਂਪੁਰ ਕੱਟ ਡਰੇਨ ਆ, ਜਿਹੜੀ 3.5 ਕਿਲੋਮੀਟਰ ਆ, 1960 ਤੋਂ ਬਣੀ ਆ।
ਜੀ ਸਰ।
ਸ਼ਹਿਰ ਡਿਵੈਲਪ ਹੋ ਗਿਆ ਜੀ, ਉੱਥੋਂ ਆਲੇ ਦੁਆਲੇ ਲੋਕਾਂ ਨੇ ਘਰ ਬਣਾ ਲਏ, ਬਿਜ਼ਨਸ, ਕਮਰਸ਼ੀਅਲ ਦੁਕਾਨਾਂ ਬਣ ਗਈਆਂ ਤੇ ਲੋਕ ਉੱਥੇ ਮੱਛਰ 'ਚ, ਬਦਬੂ 'ਚ, ਬੁਰਾ ਹਾਲ ਤੇ ਬਾਂਕੇ ਦਿਹਾੜੇ ਬੂਟੀ ਉੱਗ ਆਏ, ਦਰਖਤ ਉੱਡ ਆਏ ਔਰ ਜਿਹੜੇ ਕਈ ਪਸ਼ੂ ਮਰ ਕੇ ਪਿੱਛੋਂ ਆਉਂਦੇ ਸੀਗੇ, ਉਹ ਰੁੜ੍ਹ ਕੇ ਉੱਥੇ ਆ ਜਾਂਦੇ ਸੀ, ਬਿਮਾਰੀ ਦਾ ਘਰ ਸੀ। ਅੱਜ 7 ਕਰੋੜ ਰੁਪਈਏ ਦੇ ਨਾਲ ਉਹ ਜਿਹੜਾ ਨਾਲਾ, ਉਹ ਪੱਕਾ ਉਹਦਾ ਕੰਮ ਹੋ ਰਿਹਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੇ ਮਾਨਯੋਗ ਮੰਤਰੀ ਨੇ ਬਰਿੰਦਰ ਗੋਇਲ ਜੀ, ਉਹਦਾ ਨੀਂਹ ਪੱਥਰ ਰੱਖਣਗੇ ਔਰ ਲੋਕਾਂ ਨੂੰ ਉਹਦਾ ਨਾਲਾ ਵਾ ਉਹ ਸਮਰਪਿਤ ਹੋਊਗਾ। ਇਸ ਤੋਂ ਇਲਾਵਾ ਤੁਸੀਂ ਵੇਖਿਆ ਕਿ ਸਿਵਲ ਹਸਪੀਟਲ ਵੇਖ ਲਓ ਪੁਰਾਣਾ, 10 ਸਾਲ ਤੋਂ ਉਹ ਬੰਦ ਸੀ ਜੀ।
ਸ਼ਹਿਰ ਦਾ ਜਿਹੜਾ
ਹਾਂਜੀ, ਅਕਾਲੀ ਬੀਜੇਪੀ ਵਾਲੇ ਬੰਦ ਕਰ ਗਏ, ਕਾਂਗਰਸੀਆਂ ਨੇ ਬੰਦ ਹੀ ਰੱਖਿਆ ਤੇ ਆਮ ਆਦਮੀ ਪਾਰਟੀ ਆਈ ਤੇ ਹੁਣ ਉਹ ਸ਼ੁਰੂ ਹੋ ਗਿਆ। ਜੱਚਾ ਬੱਚਾ ਵਾਰਡ ਤੇ ਸ਼ੁਰੂ ਹੋ ਗਿਆ, ਡਿਲੀਵਰੀ ਜਿਹੜੀਆਂ ਨੇ ਸ਼ੁਰੂ ਹੋ ਗਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਚ ਅਸੀਂ ਸਿਜ਼ੇਰੀਅਨ ਔਰ ਦੂਸਰੀ ਜਿਹੜੀ ਸਰਜਰੀ ਆ, ਉਹ ਵੀ ਕਰਾਂਗੇ।
ਬਿਲਕੁਲ ਜੀ।
31 ਕਰੋੜ 16 ਲੱਖ ਰੁਪਏ ਦੇ ਨਾਲ ਵੱਖਰੇ ਵੱਖਰੇ ਪ੍ਰੋਜੈਕਟਸ, ਭਾਵੇਂ ਉਹ ਕ੍ਰਿਟੀਕਲ ਕੇਅਰ ਯੂਨਿਟ ਆ, ਭਾਵੇਂ ਉਹ ਮਦਰ ਚਾਈਲਡ ਕੇਅਰ ਯੂਨਿਟ ਆ, ਭਾਵੇਂ ਉਹ DEIC centre ਆ, ਭਾਵੇਂ ਉਹ ਲੈਬਸ ਨੇ, ਭਾਵੇਂ ਉਹ ਫੈਸਿਲਿਟੇਸ਼ਨ ਸੈਂਟਰ ਆ, ਭਾਵੇਂ ਉਹ ਸਾਰੇ ਹਸਪੀਟਲ ਦੀ ਰੈਨੋਵੇਸ਼ਨ ਤੇ ਰਿਪੇਅਰ ਆ, ਇਹ 31 ਕਰੋੜ 16 ਲੱਖ ਰੁਪਈਆ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਆਇਆ। ਔਰ ਸਿਹਤ ਦਾ ਮਿਆਰ ਕਿੱਥੇ ਜਾਊਗਾ? ਔਰ ਇਹ ਚੀਜ਼ਾਂ ਇੱਕ ਵੱਡੇ ਕਾਰਪੋਰੇਟ ਹਸਪੀਟਲ 'ਚ ਵੀ ਨਹੀਂ ਹੁੰਦੀਆਂ ਜਿਹੜੀਆਂ ਅੱਜ ਸਿਵਲ ਹਸਪੀਟਲ ਦੇ ਵਿੱਚ ਆ।
ਸਾਹਿਬ, ਮੈਂ ਤੁਹਾਡੀ ਗੱਲ ਰੋਕ ਰਿਹਾ ਵਾਂ। ਇੱਕ ਕ੍ਰਿਕਟ ਨੂੰ ਵੀ ਲੈ ਕੇ ਪਤਾ ਲੱਗਾ ਵਾ, ਸਪੋਰਟਸ ਨੂੰ ਲੈ ਕੇ ਵੀ ਗੌਰਮੈਂਟ ਕਾਲਜ ਦੇ ਵਿੱਚ ਕੋਈ ਨਵੀਂ ਪਿਚ ਜਾਂ ਇੱਕ ਕੋਈ ਨਵਾਂ ਪ੍ਰੋਜੈਕਟ ਆਇਆ ਵਾ। ਖੇਡਾਂ ਨੂੰ ਲੈ ਕੇ ਵੀ ਥੋੜਾ ਦੱਸ ਦਿਓ, ਯੂਥ ਜਿਹੜਾ ਉਹ ਜਾਣਨਾ ਚਾਹੁੰਦਾ ਜੀ।
ਸਰਕਾਰ ਖੇਡਾਂ ਲਈ ਹਮੇਸ਼ਾ ਯਤਨਸ਼ੀਲ ਤੇ ਕਰਮਸ਼ੀਲ ਰਹੀ ਆ।
ਸਰ, ਗੌਰਮੈਂਟ ਕਾਲਜ 'ਚ ਕੀ ਹੋ ਰਿਹਾ ਨਵਾਂ, ਉਹ ਦੱਸ ਦਿਓ।
ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ, ਜਿਹਦੇ ਵਿੱਚ ਬਲਾਕ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਬੱਚਿਆਂ ਨੂੰ ਗਰਾਊਂਡਾਂ ਤੇ ਲੈ ਕੇ ਆਏ, ਖੇਡ ਮੈਦਾਨਾਂ 'ਚ ਆਏ।
ਜੀ ਸਰ।
ਹੈਰਾਨ ਹੋਵੋਗੇ ਤੁਸੀਂ, ਇਹ ਪਹਿਲੀ ਸਰਕਾਰ ਆ ਜਿਹਨੇ ਖਿਡਾਰੀਆਂ ਨੂੰ ਉੱਚ ਨੌਕਰੀਆਂ ਦਿੱਤੀਆਂ। ਜਿਹੜੀਆਂ ਟੀਮਾਂ ਬਾਹਰੋਂ ਜਿੱਤ ਕੇ ਆਈਆਂ, ਕਰੋੜਾਂ ਰੁਪਈਏ ਉਹਨਾਂ ਨੂੰ ਇੱਕ ਇਨਾਮ ਦੇ ਤੌਰ ਦੇ ਉੱਪਰ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ। ਔਰ ਉਸ ਲੜੀ 'ਚ ਗੁਰਦਾਸਪੁਰ ਦੇ ਕ੍ਰਿਕਟ ਗਰਾਊਂਡ ਨੂੰ ਠੀਕ ਕਰਨ ਵਾਸਤੇ ਡਿਸਟ੍ਰਿਕਟ ਗੁਰਦਾਸਪੁਰ ਕ੍ਰਿਕਟ ਐਸੋਸੀਏਸ਼ਨ ਵੱਲੋਂ ਉਪਰਾਲਾ ਕੀਤਾ ਗਿਆ।
ਜੀ ਸਰ।
ਤਕਰੀਬਨ 24-25 ਲੱਖ ਰੁਪਈਆ ਖਰਚ ਕੇ ਉਹ ਪਿਚ ਤਿਆਰ ਕਰ ਰਹੇ ਨੇ। ਉੱਥੇ ਨਾਲ ਕੰਟੀਨ ਦਾ ਪ੍ਰਬੰਧ ਹੋਏਗਾ, ਸਟੋਰ ਹੋਏਗਾ, ਤਾਂ ਕਿ ਉਸ ਗਰਾਊਂਡ 'ਚੋਂ ਲੋਕੀ ਖੇਡ ਕੇ ਅੱਗੇ ਨਿਕਲਣ। ਜਿੱਥੇ ਖਿਡਾਰੀ ਆਪਣਾ ਨਾਂ, ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਗੇ, ਉੱਥੇ ਗੁਰਦਾਸਪੁਰ ਦਾ ਨਾਂ ਵੀ ਰੋਸ਼ਨ ਕਰਨਗੇ ਕਿ ਗੁਰਦਾਸਪੁਰ ਦੀ ਕ੍ਰਿਕਟ ਖੇਡ ਮੈਦਾਨ ਚੋਂ ਨਿਕਲ ਕੇ ਖਿਡਾਰੀ ਉੱਥੇ ਪਹੁੰਚਿਆ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਵਾ ਕਿ 2 ਕਰੋੜ 17 ਲੱਖ ਰੁਪਏ ਦੀ ਲਾਗਤ ਦੇ ਨਾਲ ਸਰਕਾਰੀ ਜੀਐਨਐਮ ਨਰਸਿੰਗ ਕਰਨ ਵਾਲੀਆਂ ਬੱਚੀਆਂ ਦੇ ਲਈ, ਸਟੂਡੈਂਟਸ ਦੇ ਲਈ ਜਿਹੜਾ ਵਾ ਇੱਕ ਹੋਸਟਲ ਦਾ ਨਿਰਮਾਣ ਕੀਤਾ ਜਾ ਰਿਹਾ ਵਾ। ਉਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਨਬੀਪੁਰ ਡਰੇਨ ਜਿਹੜੀ ਆ, ਉਹਦਾ ਵੀ ਕੰਮ ਉਹਨਾਂ ਵੱਲੋਂ ਕਰ ਦਿੱਤਾ ਗਿਆ ਵਾ ਔਰ ਜਲਦੀ ਇਹਦਾ ਉਦਘਾਟਨ ਮੰਤਰੀ ਸਾਹਿਬ ਜਿਹੜੇ ਉਹ ਆ ਕੇ ਕਰਨਗੇ। ਜੇਕਰ ਖੇਡਾਂ ਦੀ, ਸਪੋਰਟਸ ਦੀ ਗੱਲ ਕਰੀਏ ਤਾਂ ਗੌਰਮੈਂਟ ਕਾਲਜ ਦੇ ਵਿੱਚ 25 ਲੱਖ ਰੁਪਏ ਤੋਂ ਵੀ ਵੱਧ ਦੀ ਲਾਗਤ ਦੇ ਨਾਲ ਜਿਹੜਾ ਵਾ ਇੱਕ ਨਵੀਂ ਕ੍ਰਿਕਟ ਪਿਚ ਔਰ ਬਹੁਤ ਸਾਰਾ ਨਿਰਮਾਣ ਚੱਲ ਰਿਹਾ ਵਾ। ਲਗਾਤਾਰ ਚੇਅਰਮੈਨ ਰਮਨ ਬਹਿਲ ਨੇ ਦਾਅਵਾ ਕੀਤਾ ਵਾ ਕਿ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸੂਬੇ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਮਾਨ ਦੀ ਦੇਖ ਰੇਖ ਹੇਠ ਜਿਹੜਾ ਵਾ ਲਗਾਤਾਰ ਗੁਰਦਾਸਪੁਰ ਹਲਕੇ ਦੇ ਵਿੱਚ ਵਿਕਾਸ ਕਾਰਜ ਕਰਵਾਏ ਜਾਣਗੇ। ਲਗਾਤਾਰ ਖਬਰਾਂ ਲਈ ਤੁਸੀਂ ਬਣੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ, ਬਹਿਲ ਹਾਊਸ ਗੁਰਦਾਸਪੁਰ ਤੋਂ। ਧੰਨਵਾਦ।